ਡੈੱਡ ਬੋਡੀ ਮਿਲੀ ਹੈ, ਕਿੱਥੋਂ ਮਿਲੀ ਹੈ ਤੇ ਕੀ ਸਥਿਤੀ ਹੈ, ਸਟੇਟਸ ਕੀ ਹੈ?
ਹਾਂਜੀ, ਸਾਨੂੰ ਨਾ ਅੱਜ ਇੱਕ ਇੱਥੋਂ ਫੋਕਲ ਪੁਆਇੰਟ ਦੀ ਬੈਕ ਸਾਈਡ ਤੋਂ ਡੈੱਡ ਬੋਡੀ ਮਿਲੀ ਆ, ਜਿਹੜੀ ਕਿ ਲੁਧਿਆਣਾ ਤੋਂ ਫਿਰੋਜ਼ਪੁਰ ਜਾਣ ਵਾਲੀ ਗੱਡੀ ਦੇ ਥੱਲੇ ਇਹ ਬੰਦਾ ਆਇਆ ਜਾਪਦਾ ਆ। ਤੇ ਸਟੇਸ਼ਨ ਮਾਸਟਰ SM Moga ਨੇ ਸਾਨੂੰ ਇਹ ਇਤਲਾਹ ਦਿੱਤੀ ਸੀ, ਉਹਦੀ ਇਤਲਾਹ ਤੇ ਅਸੀਂ ਇੱਥੇ ਆਏ ਆ। ਇਹਦੀ ਨਾ ਡੈੱਡ ਬੋਡੀ ਦੀ ਨਾ 1 ਕਿਲੋਮੀਟਰ ਤੱਕ ਇਹਦੀ ਜਿਹੜੀ ਡੈੱਡ ਬੋਡੀ ਖਿਲਰੀ ਹੋਈ ਸੀ, ਜਿਹੜੀ ਕਿ ਅਸੀਂ ਸਮਾਜ ਸੇਵਾ ਸੁਸਾਇਟੀ ਦੀ ਸਹਾਇਤਾ ਦੇ ਨਾਲ ਇਕੱਠੀ ਕਰਕੇ ਇਹਦੀ ਲਾਸ਼ ਨਾ 72 ਘੰਟਿਆਂ ਲਈ ਮੋਰਚਰੀ ਵਿੱਚ ਰਖਵਾਤੀ ਆ। ਸਵੇਰ ਹੋਣ ਤੇ ਅਸੀਂ ਇਹਦੀ ਅਗਲੀ ਕਾਰਵਾਈ ਕਰਾਂਗੇ ਤੇ ਇਹਦੇ ਸ਼ਨਾਖਤ ਕਰਾਉਣ ਦੇ ਠੋਸ ਉਪਰਾਲੇ ਕੀਤੇ ਜਾਣਗੇ।
ਇਹ ਕਿੰਨੀ ਕੁ ਉਮਰ ਦਾ ਲਗਭਗ ਇਹ ਲੱਗ ਰਿਹਾ ਸੀ ਦੇਖਣ ਨੂੰ, ਬੰਦਾ ਜਾਂ ਜਨਾਨੀ ਲੱਗ ਰਹੀ ਸੀ?
ਇਹ ਜੀ ਬੰਦਾ ਆ ਜੀ, ਜੈਂਟਸ ਆ।
ਜੀ।
ਮੈਨੂੰ ਇਹ 44-45 ਸਾਲ ਦਾ ਲੱਗਦਾ ਹੈ।
ਤੇ ਲੋਕਾਂ ਨੂੰ ਇਹਦੀ ਸ਼ਨਾਖਤ ਦੇ ਤੌਰ ਤੇ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਕਹਾਂਗੇ ਕਿ ਜੇ ਤੁਹਾਨੂੰ ਅਸੀਂ ਇਹਦੀਆਂ ਸੋਸ਼ਲ ਮੀਡੀਆ ਤੇ ਤੇ ਹਰ ਸਾਰੇ ਗਰੁੱਪਾਂ 'ਚ ਇਹਦੀਆਂ ਪਿਕਸ ਸੈਂਡ ਕਰ ਦਿੰਨੇ ਆ। ਜੇ ਉਹਨਾਂ ਨੂੰ ਕੋਈ ਪਤਾ ਲੱਗਦਾ ਹੈ ਤੇ ਸਾਡੇ ਰੇਲਵੇ ਪੁਲਿਸ ਨਾਲ ਕੰਟੈਕਟ ਕਰਦੇ।
ਇਹ ਕਿਸ ਜਗ੍ਹਾ ਤੋਂ ਮਿਲੀ ਹੈ ਜੀ?
ਇਹ ਫੋਕਲ ਪੁਆਇੰਟ ਦੇ ਕੋਲ ਨਾ ਟਾਈਲਾਂ ਵਾਲੀ ਫੈਕਟਰੀ ਆ, ਇਹਦੀ ਬੈਕ ਸਾਈਡ ਲਾਈਨਾਂ ਦੇ ਵਿਚਕਾਰ ਮਿਲੀ ਆ।
ਤੇ ਮੈਡਮ, ਇਹ ਕਿੰਨੇ ਕੁ ਵਜੇ ਦਾ ਵਾਕਿਆ, ਜਿਹੜੀ ਟ੍ਰੇਨ, ਕਿਹੜੀ ਟ੍ਰੇਨ ਦੇ ਉੱਤੇ ਆਇਆ ਸੀ, ਕਿੱਧਰੋਂ ਟ੍ਰੇਨ ਆ ਰਹੀ ਸੀ, ਕਿੱਧਰ ਜਾ ਰਹੀ ਸੀ?
ਇਹ ਲੁਧਿਆਣਾ ਤੋਂ ਟ੍ਰੇਨ ਆਉਂਦੀ ਸੀ ਤੇ ਫਿਰੋਜ਼ਪੁਰ ਜਾਣੀ ਸੀ ਜੀ। ਪੈਸੰਜਰ ਗੱਡੀ ਆ ਇਹ।
ਜੀ।
ਡੇਲੀ ਗੱਡੀ ਆਉਂਦੀ ਆ ਜੀ ਪੈਸੰਜਰ, ਤੇ 8 ਕੁ ਵਜੇ ਦਾ ਵਾਕਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਜੋਤ ਸਿੰਘ ਆ ਜੀ।
ਗੁਰਜੋਤ ਸਿੰਘ ਜੀ, ਇੱਕ ਡੈੱਡ ਬੋਡੀ ਲੈ ਕੇ ਆਏ ਹੋ, ਕੀ ਸਥਿਤੀ ਹੈ, ਸਟੇਟਸ ਕੀ ਹੈ?
ਇਹ ਜੀ ਸਾਨੂੰ ਰੇਲਵੇ ਪੁਲਿਸ ਦੀ ਕਾਲ ਆਈ ਸੀ ਸਮਾਜ ਸੇਵਾ ਸੁਸਾਇਟੀ ਦੇ ਐਮਰਜੈਂਸੀ ਨੰਬਰ ਤੇ ਵੀ ਜੋ ਫੋਕਲ ਪੁਆਇੰਟ ਆ, ਉਸ ਦਾ ਗੇਟ ਨੰਬਰ 2 ਦੇ ਲਾਸਟ ਤੇ ਜਾ ਕੇ ਇੱਕ ਟਾਇਲ ਫੈਕਟਰੀ ਆ, ਉਸ ਦੇ ਕੋਲ ਇੱਕ ਬਾਡੀ ਪਈ ਆ ਤੇ ਅਸੀਂ ਆਪਣੀ ਸੇਵਾਦਾਰਾਂ ਨੂੰ ਲੈ ਕੇ ਉੱਥੇ ਪਹੁੰਚੇ ਜੀ।
ਮੌਕੇ ਤੇ ਕੀ ਦੇਖਿਆ ਜਾ ਕੇ?
ਮੌਕੇ ਤੇ ਜਾ ਕੇ ਅਸੀਂ ਜਦੋਂ ਆਪਣੇ ਸੇਵਾਦਾਰਾਂ ਨਾਲ ਲੈ ਕੇ ਉੱਥੇ ਪਹੁੰਚੇ ਜੀ, ਮੌਕੇ ਤੇ ਜਾ ਕੇ ਜੋ ਅਸੀਂ ਦੇਖਿਆ, ਜਿਹੜੀ ਬਾਡੀ ਆ ਉਹ ਦੇਖਣ ਯੋਗ ਨਹੀਂ ਸੀਗੀ। ਉਹ ਲਗਭਗ ਤੁਸੀਂ ਕਹਿ ਸਕਦੇ ਆ ਬਾਡੀ ਦੇ ਪਾਰਟਸ 1.5-2 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਖਿਲਰੇ ਪਏ ਸੀਗੇ ਸਾਰੇ ਜੀ।
ਇਹ ਕਿਸ ਦੀ ਬੋਡੀ ਲੱਗ ਰਹੀ ਹੈ, ਬੰਦੇ ਦੀ ਜਾਂ?
ਹਾਂਜੀ, ਇਹ ਇੱਕ ਵਿਅਕਤੀ ਦੀ, ਬੰਦੇ ਦੀ ਬਾਡੀ ਹੈ ਜੀ।
ਤੇ ਇਹਦੇ ਕੋਲੋਂ ਸ਼ਨਾਖਤ ਦੇ ਤੌਰ ਤੇ ਕੁਝ ਮਿਲਿਆ ਜੀ?
ਇਹਨਾਂ ਕੋਲੋਂ ਜੀ ਇੱਕ ਫੋਨ ਮਿਲਿਆ ਸ਼ਨਾਖਤ ਦੇ ਤੌਰ ਤੇ, ਤੇ ਇੱਕ ਪੇਪਰ ਮਿਲਿਆ ਜੀ ਤੇ ਕੁਝ ਲਿਖਿਆ ਸੀ ਜੋ ਕਿ ਮਤਲਬ ਰੇਲਵੇ ਪੁਲਿਸ ਨੇ ਆਪਣੇ ਅੰਡਰ ਕਰ ਲਿਆ ਜੀ। ਉਸ ਦੀ ਕਾਰਵਾਈ ਉਹ ਰੇਲਵੇ ਪੁਲਿਸ ਹੀ ਕਰ ਰਹੀ ਹੈ ਜੀ।
ਤੇ ਉਮਰ ਦੇ ਹਿਸਾਬ ਨਾਲ ਜੇ ਗੱਲ ਕਰੀਏ, ਕੀ ਦੱਸਿਆ ਜਾ ਰਿਹਾ ਤੁਹਾਡੇ ਲਈ?
ਉਮਰ ਲਗਭਗ ਇਹਦੀ ਕੁਛ ਜੀ 40 ਤੋਂ 45 ਸਾਲ ਲਗਭਗ ਹੋ ਸਕਦੀ ਹੈ ਜੀ।
ਤੇ ਕੀ ਮੈਸੇਜ ਦੇਣਾ ਚਾਹੋਗੇ ਜੇ ਕਿਸੇ ਸ਼ਨਾਖਤ ਕਰਨੀ ਹੋਵੇ?
ਅਸੀਂ ਜੀ ਆਪਣੇ ਸੋਸ਼ਲ ਮੀਡੀਆ ਤੇ ਸਮਾਜ ਸੇਵਾ ਸੁਸਾਇਟੀ ਦੇ ਪੇਜ ਤੇ ਇਸ ਵਿਅਕਤੀ ਦੇ ਮਤਲਬ ਜੋ ਵੀ ਕਹਿ ਲਓ ਇਹਦੇ ਕੱਪੜੇ ਪਾਏ ਸੀ ਉਸ ਦੀਆਂ ਫੋਟੋਆਂ ਜਾਂ ਕੋਈ ਵੀ ਹੋਰ ਬਾਡੀ ਤੇ ਸਾਨੂੰ ਕੋਈ ਟੈਟੂ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਨਿਸ਼ਾਨੀ ਮਿਲਦੀ ਆ, ਅਸੀਂ ਉਹ ਸੋਸ਼ਲ ਮੀਡੀਆ ਤੇ ਸ਼ੇਅਰ ਕਰਾਂਗੇ। ਇਸ ਦੇ ਫੋਨ ਦੀ ਫੋਟੋ ਵੀ ਸ਼ੇਅਰ ਕਰ ਦਾਂਗੇ। ਜੇ ਉਸ ਤੋਂ ਕਿਸੇ ਵੀ ਵਿਅਕਤੀ ਨੂੰ ਕੋਈ ਇਸ ਬਾਰੇ ਪਤਾ ਲੱਗਦਾ ਜੀ, ਉਹ ਤੁਸੀਂ ਜਾਂ ਤਾਂ ਸਮਾਜ ਸੇਵਾ ਸੁਸਾਇਟੀ ਦੇ ਐਮਰਜੈਂਸੀ ਨੰਬਰ ਤੇ ਕਾਲ ਕਰ ਸਕਦੇ ਹੋ ਜਾਂ ਫਿਰ ਰੇਲਵੇ।